ਫੀ ਮਾਰ ਜਿਹੜੀ ਫਸਲਾਂ ਨੂੰ ਵੱਡੇ ਪੱਦਰ ਤੇ ਪਈ ਆ। ਪਰ ਜੀਹਦੇ ਤੇ ਪਿਛਲੀ ਵਾਰ ਵੀ 2023 ਦੇ ਵਿੱਚ ਜਿਦੋਂ ਤੁਹਾਨੂੰ ਯਾਦ ਹੋਣਾ ਕਿ ਸੀਐਮ ਭਗਵੰਤ ਮਾਨ ਸultanpur ਦੀ ਧਰਤੀ ਤੇ ਉਤਰਿਆ ਬੇੜੇ ਦੇ ਵਿੱਚ ਪਰ ਇਹ ਬੋਲ ਕੇ ਗਿਆ ਕਿ ਮੈਂ ਮੁਰਗੀ ਦੇ ਪੈਸੇ ਦਊਂਗਾ, ਮੈਂ ਬੱਕਰੀ ਦੇ ਪੈਸੇ ਦਊਂਗਾ, ਜਿਹੜਾ ਵੀ ਕੋ ਨੁਕਸਾਨ ਹੋਊਗਾ ਇਹ ਪੰਜਾਬ ਸਰਕਾਰ ਦੇਵੇਗੀ। ਪਰ ਉਸ ਸਮੇਂ ਲੰਮਾ ਸੰਘਰਸ਼ ਕਰਕੇ ਸੈਂਟਰ ਸਰਕਾਰ ਵੱਲੋਂ ਸਿਰਫ 650 ਰੁਪਇਆ ਆਇਆ। ਉਹਦੇ ਵਿੱਚ ਵੀ 50% ਲੋਕਾਂ ਕੋਲੇ ਪੈਸੇ ਗਏ 50% ਜਿਹੜੇ ਆ ਇਹਨਾਂ ਦੇ ਜਿਹੜੇ ਅਹਿਲਕਾਰ ਅਤੇ ਜਿੰਨਾ ਤਲਾਂ ਬਾਣਾ ਪ੍ਰਸ਼ਾਸਨ ਆ ਜਿਹੜਾ ਉਹ ਹਜਮ ਕਰ ਗਿਆ ਅੱਜ ਵੀ ਕੁਝ ਪੈਸੇ ਇਹੋ ਜਿਹੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ 2023 ਦੇ ਜਿਹੜੇ ਹੜ੍ਹਾਂ ਦੇ ਰੋਲ ਰਹੇ ਆ ਔਰ ਉਹਦੇ ਨਾਲ ਲੰਮੇ ਵੱਡੇ ਪੱਧਰ ਤੇ ਲੰਮੀ ਸਕੀਨ ਆਈ ਪਰ ਜਿਹਦੇ ਤੇ ਵੱਡੀ ਗੱਲ ਰੱਖੀ ਗਈ ਔਰ ਸੈਂਟਰ ਸਰਕਾਰ ਵੱਲੋਂ ਲੰਮੀ ਸਕੀਨ ਤੇ ਪਰ ਪਸ਼ੂ ਤੇ 30000 ਰੁਪਇਆ ਜਿਹੜਾ ਮੁਹਈਆ ਹੋਇਆ ਤੇ 20000 ਰੁਪਇਆ ਇਨਾਂ ਵੱਲੋਂ ਪੈ ਕੇ ਪੂਰਾ 50 ਹੋਣਾ ਸੀ ਪਰ ਉਹ 20 ਤੇ ਕੀ ਪਉਣਾ ਸੀ ਪਰ ਸੈਂਟਰ ਸਰਕਾਰ ਵੱਲੋਂ ਜਿਹੜਾ ਕਰੋੜਾਂ ਰੁਪਈਆ ਆਇਆ ਜਿਹੜਾ ਉਹ ਵੀ ਇਹ ਪੰਜਾਬ ਸਰਕਾਰ ਜਿਹੜੀ ਗਮਨ ਕਰ ਗਈ ਪਰ ਉਹਦੇ ਤੇ ਅੱਜ ਤੱਕ ਉਹਨਾਂ ਲੋਕਾਂ ਨੂੰ ਪਰ ਪਸ਼ੂ ਦਾ ਕੋਈ ਪੈਸਾ ਨਹੀਂ ਮਿਲਿਆ ਔਰ ਉਹਦੇ ਨਾਲ ਨਾਲ 2023 ਦੇ ਵਿੱਚ ਇਸ ਵੱਡਾ ਪਿੰਡ ਨਗਰ ਸਭਰਾ ਤੇ ਜਿਹਦੇ ਇੰਚਾਰਜ ਨੇ ਬਾਬਾ ਨਿਹਾਲ ਸਿੰਘ ਜੀ ਅ ਬਾਬਾ ਅਵਤਾਰ ਸਿੰਘ ਜੀ ਭਾਈ ਬੀਦੀ ਚੰਦ ਜਿਹੜੇ ਸਾਡਾ ਦਲ ਪੰਥਿਆ ਔਰ ਜਥੇਬੰਦੀ ਦਾ ਬਹੁਤ ਵੱਡੇ ਪੱਧਰ ਤੇ ਪਿਆਰ ਇਹਨਾਂ ਦੇ ਨਾਲ ਜਿਹਦੇ ਚ ਆਪਣਾ ਵੀ ਤੁਸਕਤਰ ਸਹਿਬ ਸਿੰਘ ਸਭਰਾਵ ਆ ਔਰ ਕਾਫੀ ਜਿਹੜਾ ਵਾ ਇਹਦਾ ਨਗਰ ਨਾਲ ਵੀ ਪਿਆਰ ਆ ਸੰਪਰਦਾ ਦੇ ਨਾਲ ਪਿਆਰ ਆ ਜਿਵੇਂ ਜਥੇਬੰਦੀ ਸਾਰੀ ਦਾ ਪਰ ਉਦੋਂ ਵੀ ਸਾਰਾ ਨਗਰ ਸਭਰਾਹ ਟਰੈਕਟਰ ਟਰਾਲੀਆਂ ਲੈ ਕੇ ਅਤੇ ਜੋ ਵੀ ਸੰਦ ਆ ਜੀ ਸੀ ਪੀਆਂ ਲੈ ਕੇ ਵੱਡੇ ਪੱਧਰ ਤੇ ਸੇਵਾ ਕੀਤੀ ਜਿਵੇਂ ਹੋਰ ਸੰਪਰਦਾਵਾਂ ਜਿਹੜੀਆਂ ਉਹਨਾਂ ਨੇ ਵੀ ਆਣ ਕੇ ਵੱਡੇ ਪੱਧਰ ਤੇ 2023 ਦੇ ਵਿੱਚ ਜਿਵੇਂ ਸ੍ਰੀ ਹਾਲੀ ਸਾਹ ਵਾਲੇ ਬਾਬੇ ਉਹ ਵੀ ਆਏ ਪਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਧੰਨਤਾ ਨਾ ਬਾਬਾ ਵਿਧੀ ਚੰਦ ਵਰੋ ਸਾਹਿ ਜਿਨ੍ਹਾਂ ਦੇ ਭਾਈ ਅਵਤਾਰ ਸਿੰਘ ਜੀ ਮਹਾਪੁਰਸ਼ ਜਿਹੜੇ ਆ ਔਰ ਉਹਨਾਂ ਨੇ ਜ਼ਿੰਮੇਵਾਰੀਆਂ ਵੱਡੀਆਂ ਲਾ ਕੇ ਇਸ ਨਗਰ ਸਭਰਾਹ ਨੂੰ ਵੱਡੇ ਪੱਧਰ ਤੇ ਜਿਹੜਾ ਵਾ ਪਿਆਰ ਉਹਨਾਂ ਦਾ ਔਰ ਬਾਬੇ ਵੀਰ ਸਿੰਘ ਦੇ ਪੜਾਅ ਤੇ ਜਿਹੜਾ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਆ ਔਰ ਸਹਿਬ ਸਿੰਘ ਸਭਰਾਹ ਜਿਹੜਾ ਜਿਵੇਂ ਪਿਛਲੇ ਸਮੇਂ 'ਚ ਵੀ ਜੀਸੀਪੀ ਲੈ ਕੇ ਵੱਡੇ ਪੱਧਰ ਤੇ ਸੇਵਾ ਕੀਤੀ ਤੇ ਹੁਣ ਵੀ ਕੀਤੀ ਆ ਔਰ ਕਦਰਿਆਵਾ ਔਰ ਨਗਰ ਸਭ ਰਾਤ ਸਾਰਾ ਹੀ ਕਰ ਰਿਆ ਔਰ ਉਹਦੇ ਨਾਲ ਨਾਲ ਜਿਹੜਾ ਮਹਿਕਮਾਵਾ بڑا ਮੈਂ ਕਹੂੰਗਾ ਕਿ ਘਾਤੋਂ ਮਹਿਕਮਾਵਾ ਜਾਂ ਸਰਕਾਰ ਕੀ ਸੋਚਦੀ ਆ ਆ ਥੋੜੇ ਬਹੁਤੀ ਸਹਾਇਤਾ ਦੇ ਨਾਲ ਇਹਨਾਂ ਜਿਹੜੇ ਜਨਤਕ ਲੋਕਾਂ ਦਾ ਕੁਛ ਨਹੀਂ ਬਣਨਾ ਤੇ ਵੱਡੇ ਪੱਧਰ ਤੇ ਇਹਨਾਂ ਦੀ ਮਦਦ ਕੀਤੀ ਜਾਵੇ ਅੱਜ ਮੈਨੂੰ ਪਤਾ ਲੱਗਾ ਕਿ ਜਿਹੜਾ ਜਿੰਨਾ ਵੀ ਮਹਿਕਮਾ ਟ੍ਰੇਨ ਵਿਭਾਗ ਦਾ ਉਹ ਸਾਰੇ ਮਹਿਕਮੇ ਨੇ ਆਪਦੇ ਫੋਨ ਬੰਦ ਕੀਤੇ ਕਿ ਅਸੀਂ ਕੋਈ ਤੁਹਾਨੂੰ ਅੱਗੇ ਕੋਈ ਸਹਾਇਤਾ ਨਹੀਂ ਦੇ ਸਕਦੇ ਪਰ ਵੱਡੇ ਪੱਧਰ ਤੇ ਮੁੱਠਿਆਲੇ ਤੋਂ ਲੈ ਕੇ ਪਠਾਨਕੋਟ ਤੱਕ ਜਿਹੜੀ ਆ ਕ੍ਰੈਸ਼ਰਾਂ ਤੱਕ ਜਿਹੜੀ ਮਾਈਨਿੰਗ ਹੁੰਦੀ ਆ ਤੇ ਇੱਕ ਦਿਹਾੜੀ ਦੇ ਵਿੱਚ ਘੱਟੋ ਘੱਟ 15 ਤੋਂ 20-20 ਕਰੋੜ ਰੁਪਈਆ ਜਿਹੜਾ ਮਾਈਨਿੰਗ ਵਿਭਾਗ ਦੇ ਖਾਤੇ 'ਚ ਜਾਂਦਾ ਮੈਨੂੰ ਨਹੀਂ ਪਤਾ ਕਿ ਉਹ ਕਿੱਜਾ ਗਿਆ ਬਈ ਅਗਰ ਜੇ ਉਹ ਪੈਸਾ ਇੰਨਾ ਜਾਂਦਾ ਹੋਵੇ ਨਾ ਜਮੂਆ ਹੋਵੇ ਤੇ ਇੱਥੇ ਇੱਕ ਗੱਲ ਕਰਦੀ ਆ ਕਿ ਭਾਵੇਂ ਲੋਹੇ ਦੀਆਂ ਬਿਲਡਿੰਗਾਂ ਬਣਾ ਕੇ ਨਾਲ ਦੀ ਨਾਲ ਭਾਵੇਂ ਬੰਨ ਬੰਦਿਓ ਔਰ ਰੇਤਾ ਜਦੋਂ ਕਬਜ਼ੇ 'ਚ ਲੈਣੀ ਆ ਜਾਂ ਕੋਈ ਰੇਤਾ ਪੁੱਟਣੀ ਆ ਜਾਂ ਕੋਈ ਨੁਕਸਾਨ ਕਰਨਾ ਜਾਂ ਲੁੱਟ ਕੇ ਕਿਸਾਨ ਨੂੰ ਕਢਣਾ ਉਦੋਂ ਸਰਕਾਰਾਂ ਪੂਰਾ ਜ਼ੋਰ ਦੇ ਕੇ ਕਿਸਾਨਾਂ ਨੂੰ ਜਿਹੜਾ ਵਾ ਉਹ ਗੱਲ ਕਰਦੀ ਆ ਵੀ ਹਰਾ ਹਸ ਦੇ ਵਿੱਚ ਵੀ ਲੈ ਲੈਣੀਆਂ ਪਰ ਅੱਜ ਜਿਹੜਾ ਅਰਬਾਂ ਰੁਪਈਆ ਕਰੋੜਾਂ ਰੁਪਈਆ ਜਿਵੇਂ ਬਾਦਲ ਸਰਕਾਰ ਸਮੇਂ ਵੀ 10 ਤੋਂ 15 ਸਾਲ ਇੱਥੇ ਜਿੰਨਾ ਲੋਕਾਂ ਨੂੰ ਵਟੋਰੀਆਗਾ ਰੇਤਾ ਜੋ ਕ੍ਰੈਸ਼ਰ ਪਠਾਨਕੋਟ ਟੱਕਰ ਪਰ ਉਦੋਂ ਬਾਅਦ ਜਿਹੜੀ ਕਾਂਗਰਸ ਸਰਕਾਰ ਆਈ ਉਹਨਾਂ ਨੇ ਵੱਡੇ ਪੱਧਰ ਤੇ ਇੱਥੇ ਲੋਕਾਂ ਨੂੰ ਲੁੱਟ ਕੇ ਖੜਿਆ ਔਰ ਹੁਣ ਜਿਹੜੀ ਇਸ ਵੇਲੇ ਸਰਕਾਰ ਆ ਜਿਹੜੀ ਉਹ ਵੀ ਵੱਡੇ ਪੱਧਰ ਤੇ ਤਿੰਨ ਤੋਂ ਸਾਢੇ ਤਿੰਨ ਸਾਲ ਜਿਹੜਾ ਇਥੋਂ ਦਰਿਆਵਾਂ ਦੇ ਵਿੱਚੋਂ ਲੋਟ ਕਰ ਚੁੱਕੀ ਆ ਪਰ ਜੇ ਅੱਜ ਇਹਨਾਂ ਦਾ ਲੇਖਾ ਜੋਖਾ ਖੁੱਲ ਗਿਆ ਤੇ ਅਰਬਾਂ ਰੁਪਈਆ ਬਣਦਾ ਵਾ ਤੇ ਇੱਥੇ ਅੱਜ ਉਹਨਾਂ ਨੂੰ ਤੋੜੇ ਦੇਣ ਵਾਸਤੇ ਜਾਂ ਕੋਈ ਮੁਹੱਈਆ ਕਰਨ ਵਾਸਤੇ ਨਹੀਂ ਇਹਨਾਂ ਲੋਕਾਂ ਨੂੰ ਕੋਈ ਮੈਂ ਨਹੀਂ ਕਹਿੰਦਾ ਸਟੇਟਸ ਵਿਖਾਈ ਜਾਣ ਮੈਂ ਕਹਿੰਦਾ ਕਿ ਵੱਡੇ ਪੱਧਰ ਤੇ ਵੇਖੋ ਲਾਲਜੀਤ ਸਿੰਘ ਭੁੱਲ ਸਾਡੇ ਇੱਥੇ ਇਲਾਕੇ ਦਾ ਇੰਚਾਰਜ ਵੀ ਆ ਮੰਤਰੀ ਵੀ ਆ ਔਰ ਉਹ ਆਪਣੇ ਮਹਿਕਮੇ ਨੂੰ ਅਦਾਇਤ ਕਰੇ ਔਰ ਇੱਥੇ ਕੋਈ ਵੱਡੇ ਪੱਥਰਾਂ ਦੇ ਟਰੱਕ ਲਿਆਣ ਕੇ ਔਰ ਇੱਕ ਤਾਂ ਕਿ ਜਿਹੜੀ ਢਾਹ ਵਾ ਜੜੀ ਸਭਰਾਵਾਂ ਦੀ ਇਹਨੂੰ ਰੋਕਿਆ ਜਾਵੇ ਜਿਹੜਾ ਹਜ਼ਾਰਾਂ ਕਿੱਲਾ ਜਿਹੜਾ ਬਰਬਾਦ ਹੋਣ ਤੋਂ ਬਚ ਸਕੇ ਧੰਨਵਾਦ ਵਾਹਿਗੁਰੂ ਜੀ ਦਾ ਕਾਲਸਾ ਮੇਰੇ ਪਾਸੇ ਸਭਰਾ ਨੂੰ ਸ਼ਾਂਤ ਤੇ ਕੋਟ ਦਾ ਕਰਮਚਾਰੀ ਆ ਸਭਰਾ ਬੰਨ ਦਿੱਤੇ ਆਏ ਜੀ ਕੀ ਕਹਿਣਾ ਕਰਦਾ ਜੀ ਅਸੀਂ ਸਰਕਾਰ ਨੂੰ ਬੇਨਤੀ ਕਰਨੇ ਕਿਉਂਦੇ ਆ ਤੇ ਇਹ ਲੋਕ ਜਿਹੜੇ ਆ ਹਰ ਬਾਲ ਦੀ ਤਰ੍ਹਾਂ ਅੱਜ ਵੀ ਪਾਣੀ ਦੀ ਮਾਰ ਹੇਠਾਂ ਇਹਨਾਂ ਨੂੰ ਬੰਨ ਨੂੰ ਪੱਥਰ ਲਾ ਕੇ ਪੱਕਾ ਕੀਤਾ ਜਾਵੇ ਇਹ ਇਹਨਾਂ ਲੋਕਾਂ ਦੀ ਜਿਹੜੀ ਆ ਮਾ ਮਾਲ ਤੇ ਜਾਨ ਦੀ ਜਿਹੜੀ ਆ ਉਹ ਸੇਵਾ ਕੀਤੀ ਜਾਵੇ ਸਰਕਾਰ ਨੂੰ ਇਹੋ ਬੇਨਤੀਆਂ ਇਹ ਲੋਕ ਵਿਚਾਰੇ ਹਰ ਸਾਲ ਇਹਨਾਂ ਦੀਆਂ ਫਸਲਾਂ ਮਾਰੀਆਂ ਜਾਂਦੀਆਂ ਮਾਲਦੰਗ ਇਹਨਾਂ ਦਾ ਰੁੜ ਗਿਆ ਟਰੈਕਟਰ ਇਹਨਾਂ ਦਾ ਰੁੜ ਗਿਆ ਕੋਠੇ ਇਹਨਾਂ ਦੇ ਰੁੜ ਗਏ ਪਰ ਸਰਕਾਰਾਂ ਜਦੋਂ ਲੋਕਾਂ ਦੇ ਤਸ਼ੱਦਦ ਕਰਨਾ ਹੁੰਦਾ ਇਥੋਂ ਰੇਤਾ ਦਾ ਲੁੱਟ ਕੇ ਖੜਨੀ ਆ ਉਦੋਂ ਸਾਰਾ ਪ੍ਰਸ਼ਾਸਨ ਵੀ ਇਕੱਠਾ ਹੋ ਜਾਂਦਾ ਤੇ ਸਾਰੇ ਜਿਹੜੇ ਸਰਕਾਰੀ ਆ ਸਰਕਾਰੀ ਅਧਿਕਾਰੀ ਆ ਉਹ ਵੀ ਇੱਥੇ ਪਹੁੰਚ ਜਾਂਦੇ ਲੋਕਾਂ ਨੂੰ ਜਦੋਂ ਕੁੱਟਣਾ ਹੁੰਦਾ ਐ ਲੋਕਾਂ ਦੇ ਜਦੋਂ ਛੱਤਰ ਮਾਰਨੇ ਹੁੰਦੇ ਆ ਤੇ ਜਦੋਂ ਆ ਇਹਨਾਂ ਦੀ ਵਾਰੀ ਆ ਹੁਣ ਵੀ ਇਹਦਾ ਇਖਾਰ ਲਈ ਜਾਵੇ ਅਸੀਂ ਇਹਨਾਂ ਨੂੰ ਸਰਕਾਰ ਨੂੰ ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਇੱਕ ਵਾਰਾਂ ਨੇ ਬਿਆਨ ਵੀ ਦਿੱਤਾ ਸੀ ਵੀ ਮੈਂ ਮੁਰਗੀ ਦੇ ਵੀ ਆਂਡੇ ਦਊਂ ਮੈਂ ਮੁਰਗੀ ਦੇ ਵੀ ਪੈਸੇ ਦਊਂਗਾ ਮੱਝ ਦੇ ਵੀ ਦਊਂਗਾ ਬੱਕਰੀ ਦੇ ਵੀ ਦਊਂਗਾ ਪਰ ਅੱਜ ਤੱਕ ਕਿਸੇ ਨੂੰ ਆਂਡੇ ਦਾ ਰੁਪਈਆ ਵੀ ਨਹੀਂ ਮਿਲਿਆ ਤੇ ਇਹ ਸਰਕਾਰ ਨਹੀਂ ਸਮਝबाज ਨਾਖੌਣ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ ਕਿਉਂਕਿ ਇਹਨਾਂ ਲੋਕਾਂ ਦੇ ਸਿਰ ਤੇ ਤੁਹਾਡੀ ਸਰਕਾਰ ਬਣਨੇ ਆ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਲੋਕ ਦੱਸਣਗੇ ਵੀ ਇਹ ਇਹਨਾਂ ਲੋਕਾਂ ਦੇ ਵਿੱਚ ਕਿੰਨੀ ਤਾਕਤ ਹੈ ਵੈਦ ਰਜੀਤਾ ਖੰਭਾ ਜਨਾਹਤ ਆ ਤੁਮ ਜੀ ਕਰਦੇ ਹਾਂ